Amritsar ਦੇ ਵਿੱਚ ਇੱਕ ਬੇਹੱਦ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ। ਇੱਕ ਆਂਗਣਵਾੜੀ ਦੇ ਵਿੱਚ ਹੈਲਪਰ ਦੇ ਵਜੋਂ ਸੇਵਾ ਨਿਭਾ ਰਹੀ 49 ਸਾਲਾਂ ਦੀ ਵੰਦਨਾ ਨੇ ਆਪਣੇ ਹੀ ਘਰ ਦੇ ਵਿੱਚ ਖੁਦ ਨੂੰ ਅੱਗ ਲਗਾ ਲਈ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਦਰਦਨਾਕ ਘਟਨਾ ਦੇ ਨਾਲ ਜਿੱਥੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ, ਤਾਂ ਉਧਰ ਕਈਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਆ ਰਿਹਾ ਹੈ ਕਿ ਆਖਿਰ ਵੰਦਨਾ ਨੇ ਅਜਿਹਾ ਕੀਤਾ ਕਿਉਂ? ਦੱਸਦੇ ਕਿ ਵੰਦਨਾ ਜੋ ਕਿ ਕਾਫੀ ਸਮੇਂ ਤੋਂ ਇਕੱਲੀ ਹੀ ਰਹਿ ਰਹੀ ਸੀ, ਉਸਦੇ ਦੋ ਪੁੱਤਰ ਨੇ ਜੋ ਕਿ ਮਾਨਸਿਕ ਤੌਰ ਤੇ ਅਸਮਰੱਥ ਦੱਸੇ ਜਾ ਰਹੇ ਨੇ। ਵੰਦਨਾ ਆਂਗਣਵਾੜੀ ਦੇ ਵਿੱਚ ਕੰਮ ਕਰਕੇ ਹੀ ਆਪਣੇ ਦੋਨਾਂ ਪੁੱਤਰਾਂ ਦੀ ਦੇਖਭਾਲ ਵੀ ਕਰਦੀ ਸੀ ਤੇ ਘਰ ਦਾ ਗੁਜ਼ਾਰਾ ਵੀ ਚਲਾਉਂਦੀ ਸੀ। ਜਾਣਕਾਰੀ ਅਨੁਸਾਰ ਵੰਦਨਾ ਮਹੱਲੇ ਦੇ ਵਿੱਚ ਹੋ ਰਹੇ ਕਿਸੇ ਵਿਆਹ ਸਮਾਗਮ ਦੇ ਵਿੱਚ ਜਾਣ ਦੇ ਲਈ ਤਿਆਰ ਹੋ ਰਹੀ ਸੀ। ਇਸ ਦੌਰਾਨ ਉਸਨੇ ਆਪਣੇ ਇੱਕ ਪੁੱਤਰ ਨੂੰ ਬੈਂਕ ਦੇ ਕੰਮ ਲਈ ਭੇਜ ਦਿੱਤਾ, ਜਦਕਿ ਦੂਸਰੇ ਪੁੱਤਰ ਨੂੰ ਮੋਬਾਈਲ ਫੋਨ ਠੀਕ ਕਰਵਾਉਣ ਦੇ ਲਈ। ਜਦੋਂ ਕੁਝ ਸਮੇਂ ਬਾਅਦ ਦੂਸਰਾ ਪੁੱਤਰ ਘਰ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਘਰ ਦਾ ਇੱਕ ਕਮਰਾ ਅੰਦਰੋਂ ਬੰਦ ਸੀ ਤੇ ਅੰਦਰ ਵੰਦਨਾ ਨੇ ਆਪਣੇ ਆਪ ਨੂੰ ਅੱਗ ਲਾਈ ਹੋਈ ਸੀ। ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਦਾ ਹੈ ਤੇ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਹਰ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਦੇ ਘਰੇ ਵੰਦਨਾ ਨਾਮ ਦੀ ਲੇਡੀ ਹੈ ਜੀ, ਉਮਰ ਇਹਦੀ ਕਰੀਬ 49 ਕੁ ਸਾਲ ਦੀ ਹੈ ਜੀ। ਤੇ ਇਹ ਮਤਲਬ ਮੇਰੇ ਮੰਮੀ ਸੈਂਟਰ ਤੇ ਆਏ ਨੇ, ਸੈਂਟਰ ਲਾ ਕੇ 12:30 ਇੱਥੋਂ ਚਲੇ ਗਏ ਨੇ। ਇਹਨਾਂ ਦੇ ਨਾਲ ਦੇ ਘਰ ਵਿਆਹ ਸੀਗਾ ਤੇ ਇੱਕ ਬੇਟਾ ਇਹਨਾਂ ਦਾ ਫੋਨ ਠੀਕ ਕਰਾਉਣ ਚਲਾ ਗਿਆ ਜੀ, ਦੂਜਾ ਬੇਟਾ ਦੂਜੇ ਬੇਟੇ ਨੂੰ ਕਹਿੰਦੀ ਵੀ ਜਾ ਪੈਸੇ ਕਢਾ ਲਿਆ। ਉਹ ਬੇਟਾ ਪੈਸੇ ਕਢਾਉਣ ਚਲੇ ਗਿਆ ਆ। ਓਨੇ ਚਿਰ ਨੂੰ ਜਦੋਂ ਵੱਡਾ ਬੇਟਾ ਆ ਗਿਆ ਤੇ ਵੇਖਿਆ ਜੀ ਅੰਦਰੋਂ ਦਰਵਾਜ਼ਾ ਬੰਦ ਆ ਤੇ ਅੰਦਰੋਂ ਧੂੰਆਂ ਨਿਕਲ ਰਿਹਾ ਸੀਗਾ। ਨਾਲ ਦੇ ਕੋਠੇ ਤੋਂ ਚੜ੍ਹ ਕੇ ਬੇਟੇ ਨੇ ਪੌੜੀ ਲਾ ਕੇ ਉੱਪਰ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆ ਕੇ ਅੱਗ ਬੁਝਾਈ ਆ ਤੇ ਫਿਰ ਸਾਰਿਆਂ ਨੂੰ ਦੱਸਿਆ ਆ ਕਿ ਅੰਦਰ ਅੱਗ ਲੱਗ।
ਇਹ ਕਾਰਨ
ਕਾਰਨ ਪਤਾ ਲੱਗਾ?
ਕਾਰਨ ਦਾ ਭਾਜੀ ਕੁਝ ਨਹੀਂ ਪਤਾ ਜੀ, ਕਿ ਥੋੜਾ ਜਿਹਾ ਕਹਿੰਦੇ ਵੀ ਦਿਮਾਗੀ, ਕਿਉਂਕਿ ਬੱਚੇ ਵੀ ਥੋੜੇ ਜਿਹੇ ਦਿਮਾਗੀ ਤੌਰ ਤੇ ਪਰੇਸ਼ਾਨ ਨੇ। ਬਾਕੀ ਇੱਕ ਬੇਟਾ ਜੌਬ ਕਰਦਾ, ਉਹ ਪੜ੍ਹਿਆ ਲਿਖਿਆ ਆ, ਬਟ ਉਹ ਵੀ ਥੋੜਾ ਦਿਮਾਗ ਤੋਂ ਛੋਟਾ, ਬਿਲਕੁਲ ਹੀ ਦਿਮਾਗ ਤੋਂ ਮਤਲਬ ਨਹੀਂ ਸਹੀ ਸੀ।
ਕਿੰਨੇ ਬੱਚੇ ਹੈਗੇ?
ਦੋ ਬੱਚੇ ਆ ਜੀ, ਆਪ ਤਿੰਨ ਜਣੇ ਇਕੱਠੇ, ਮਾਂ ਤੇ ਦੋ ਬੇਟੇ।
ਹੋਰ ਕੋਈ ਪਰਿਵਾਰ?
ਹੋਰ ਕੋਈ ਪਰਿਵਾਰ ਰਿਸ਼ਤੇਦਾਰ, ਇੱਕ ਚਾਚਾ ਹੈ ਜੀ ਚੰਡੀਗੜ੍ਹ, ਉਹਨਾਂ ਨੂੰ ਵੀ ਫੋਨ ਕੀਤਾ ਸੀ, ਬਟ ਉਹ ਅੱਗੋਂ ਕੋਈ ਰਿਸਪੌਂਡ ਨਹੀਂ ਕਰਨ ਦਾ। ਇੱਕ ਇੱਥੇ ਮਾਸੀ ਦੀ ਬੇਟੀ ਹੈ, ਉਹਨੂੰ ਫੋਨ ਕੀਤਾ ਸੀ, ਉਹ ਕਹਿੰਦੀ ਕੰਮ ਤੇ ਆ ਜੀ, ਮੈਂ ਆ ਨਹੀਂ ਸਕਦੀ ਕੰਮ ਤੇ।
ਆਂਗਣਵਾੜੀ ਵਿੱਚ ਪੱਕੇ ਤੌਰ ਤੇ ਲੱਗੀ?
ਨਹੀਂ, ਆਂਗਣਵਾੜੀ ਤੇ ਲਗਾ ਕਰੀਬ 10 ਕੁ ਸਾਲ ਤੋਂ ਮੇਰੇ ਮਦਰ ਦੇ ਨਾਲ ਹੀ ਆ ਜੀ ਵਰਕ ਐਜ਼ ਏ ਹੈਲਪਰ। ਮੇਰੇ ਮਦਰ ਵਰਕਰ ਨੇ, ਸੰਧੂ ਕਲੋਨੀ ਸੈਂਟਰ ਆ ਜੀ ਤੁੰਗਪਾਈ ਦਾ, ਤੇ ਕਰੀਬ 10 ਕੁ ਸਾਲ ਤੋਂ ਇਹ ਮਤਲਬ ਜੌਬ ਕਰ ਰਹੇ।
ਕੋਈ ਕਾਰਨ ਦਾ ਪਤਾ ਲੱਗਾ ਵੀ ਕਿਉਂ ਇਸ ਤਰ੍ਹਾਂ ਦੀ?
ਨਹੀਂ ਜੀ, ਇਹ ਕੋਈ ਕਾਰਨ ਦਾ ਪਤਾ ਨਹੀਂ ਲੱਗਾ ਜੀ, ਨਾ ਹੀ ਕੋਈ ਗੱਲ ਵੀ ਕੀਤੀ ਆ ਕਿ ਕੋਈ ਗੱਲ ਹੋਈ ਹੋਵੇ ਜਾਂ ਘਰ 'ਚ ਲੜਾਈ ਹੋਈ ਹੋਵੇ ਜਾਂ ਕਿਸੇ ਆਂਢੀ ਗੁਆਂਢੀ ਨਾਲ ਲੜਾਈ ਹੋਵੇ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੈ ਜੀ।
ਕੀ ਦਿਮਾਗ 'ਚ ਰੱਬ ਜਾਣੇ ਹੁਣ ਕੀ ਕੀ ਦਿਮਾਗ 'ਚ ਆਇਆ ਤੇ।
ਪੁਲਿਸ ਆਈ ਮੌਕੇ ਤੇ?
ਹਾਂਜੀ, ਮੌਕੇ ਤੇ SHO ਸਾਹਿਬ ਵੀ ਆਏ ਸੀਗੇ, ਫੋਰੈਂਸਿਕ ਉਹਨਾਂ ਨੇ ਕਿਹਾ ਸੀਗਾ ਫੋਰੈਂਸਿਕ ਲੈਬ ਵੀ ਆ ਰਹੇ ਫੋਰੈਂਸਿਕ ਵਾਲੇ, ਤੇ ਹੁਣ ਡੈੱਡ ਬੋਡੀ ਲੈ ਕੇ ਚੱਲਿਆ ਜੀ ਸਿਵਲ ਹਸਪੀਟਲ ਪੋਸਟਮਾਰਟਮ ਲਈ।
ਠੀਕ ਹੈ ਜੀ।
ਠੀਕ।
ਹਾਂਜੀ ਸਰ, ਮੈਂ ਮਨਦੀਪ ਕੌਰ, ਆਂਗਣਵਾੜੀ ਵਰਕਰ, ਅਤੇ ਸਰ ਇਹ ਮੇਰੀ ਹੈਲਪਰ ਸੀਗੀ ਅਤੇ ਮਤਲਬ ਜਿਵੇਂ ਬੱਚੇ ਲਿਆਉਣੇ, ਇੰਨੇ ਬੱਚਿਆਂ ਨੂੰ ਕੰਮ ਕਰਾਉਣਾ, ਬੱਚਿਆਂ ਨੂੰ ਖਵਾਉਣਾ ਪਿਆਉਣਾ ਮੇਰਾ ਕੰਮ ਸੀ। ਮੈਂ ਆਪਣੇ ਰਜਿਸਟਰ ਮਤਲਬ ਕਰਨੇ। ਮੈਂ 12:30 ਵਜੇ ਮੈਂ ਇੱਥੋਂ ਗਈ ਹਾਂ। ਮੈਂ ਕਿਹਾ ਕਿ ਤੂੰ ਜਾ, ਵਿਆਹ ਚਲ ਜਾ, ਅਤੇ ਆਂਦੀ ਮੈਂ ਨਹੀਂ ਜਾਣਾ। ਮੈਂ ਕਿਹਾ ਨਹੀਂ, ਤੂੰ ਚਲ ਜਾ, ਮੈਂ ਚੱਲੀ ਹਾਂ, ਮਤਲਬ ਮੈਂ ਵੀ ਚੱਲੀ ਹਾਂ ਅਤੇ ਤੂੰ ਵਿਆਹ ਚਲ ਜਾ। 12:30 ਵਜੇ ਇਹਨੇ ਬੱਚਿਆਂ ਨੂੰ ਛੁੱਟੀ ਕਰਕੇ ਮੈਂ ਆਪਣੇ ਘਰ ਚਲੇ ਗਈ ਹਾਂ। ਇਹ ਮੇਰੇ ਮਗਰੋਂ ਮਤਲਬ ਆਪ ਤਿਆਰ ਹੋਈ ਆ, ਤਿਆਰ ਹੋ ਕੇ ਅਤੇ ਪਤਾ ਨਹੀਂ ਹੁਣ ਬੱਚੇ ਕੋਈ ਕਹਿੰਦੇ ਬੈਂਕ 'ਚ ਇੱਕ ਚਲੇ ਗਿਆ ਵਾ, ਇੱਕ ਦਾ ਫੋਨ ਖਰਾਬ ਸੀ, ਉਹ ਫੋਨ ਆਪਣਾ ਬਣਾਉਣ ਚਲੇ ਗਿਆ ਅਤੇ ਅੰਦਰੋਂ ਕੁੰਡੀ ਮਾਰ ਕੇ ਇਹਨੇ ਆਪਣੇ ਆਪ ਨੂੰ ਅੱਗ ਲਾ ਲਈ।
ਕੋਈ ਕਾਰਨ ਦਾ ਨਹੀਂ ਪਤਾ ਲੱਗਾ ਕਿ?
ਸਰ ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਾ ਇਹਨੇ ਕਿਉਂ ਲਾਈ ਆ, ਕੀ ਕਾਰਨ ਸੀ, ਇਹ ਨਹੀਂ ਪਤਾ।
ਕੰਪਲੇਂਟ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਸੰਧੂ ਕਲੋਨੀ ਵਿੱਚ ਕਿਸੇ ਲੇਡੀ ਨੇ ਆਪਣੇ ਆਪ ਨੂੰ ਅੱਗ ਲਾ ਕੇ ਜਿਹੜੀ ਸੁਸਾਈਡ ਕਮਿਟ ਕੀਤਾ ਹੈ। ਜੋ ਅਸੀਂ ਇੱਥੇ ਮੌਕੇ 'ਤੇ ਆਏ ਹਾਂ, ਇਹ ਲੇਡੀ ਹੈ, ਇਹਦੀ ਉਮਰ ਕਰੀਬ 45 ਸਾਲ ਹੈ। ਵੰਦਨਾ ਨਾਮ ਹੈ ਇਹਦਾ, ਆਪਣੇ ਪੇਕੇ ਘਰ ਰਹਿ ਰਹੀ ਸੀਗੀ ਤੇ ਅੱਜ 1 ਵਜੇ ਦੇ ਕਰੀਬ ਘਰ ਵਿੱਚ ਇਕੱਲੀ ਸੀਗੀ ਤੇ ਇਹਨੇ ਖੁਦ ਨੂੰ ਅੱਗ ਲਾ ਕੇ ਜਿਹੜੀ ਆ ਆਪਣਾ ਸੁਸਾਈਡ ਕੀਤਾ ਹੈ। ਫਰਦਰ ਜਿਹੜੀ ਅਸੀਂ ਮੌਕੇ 'ਤੇ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ 'ਚ ਜੋ ਵੀ ਸਾਹਮਣੇ ਆਏਗਾ, ਤੁਹਾਡੇ ਧਿਆਨ 'ਚ ਲਿਆਵਾਂਗੇ।
ਕਿਹੜਾ ਏਰੀਆ ਸਰ ਪੈਂਦਾ, ਗਲੀ ਨੰਬਰ ਕੀ ਔਰ ਏਰੀਆ ਕਿਹੜਾ?
ਇਹ ਸੰਧੂ ਕਲੋਨੀ ਹੈ ਜੀ ਤੇ ਗਲੀ ਨੰਬਰ ਕਿੰਨਾ? 2 ਨੰਬਰ ਗਲੀ ਹੈ।